ਦੋਸਤੋ, ਭਾਰਤ ਵਿੱਚ ਆਰੀਆ ਸਮਾਜ ਦੀ ਸ਼ੁਰੂਆਤ ਕਰਨ ਵਾਲਾ ਇੱਕ ਬਹੁਤ ਵੱਡਾ ਹਿੰਦੂ ਵਿਦਵਾਨ ਸਵਾਮੀ ਦਇਆਨੰਦ ਸਰਸਵਤੀ, ਜਿਸ ਨੂੰ ਹਿੰਦੂਆਂ ਦੇ ਨਾਲ ਨਾਲ ਬਹੁਤ ਸਾਰੇ ਸਿੱਖ ਆਰੀਆ ਸਮਾਜੀ ਵੀ ਫੋਲੋ ਕਰਦੇ ਹਨ। ਸਵਾਮੀ ਦਇਆਨੰਦ ਦੇ ਨਾਮ ਤੇ ਉਸਦੇ ਪੈਰੋਕਾਰਾਂ ਵੱਲੋਂ ਅੱਜ ਪੰਜਾਬ ਸਮੇਤ ਪੂਰੇ ਭਾਰਤ ਵਿੱਚ ਹੀ ਬਹੁਤ ਵੱਡੇ ਹਸਪਤਾਲ, ਡੀਐਮਸੀ ਵਰਗੇ ਵੱਡੇ ਵੱਡੇ ਸਕੂਲ ਕਾਲਜ ਬਣਾਏ ਗਏ ਹਨ। ਪਰ ਇਸ ਮਹਾਨ ਵਿਦਵਾਨ ਸਵਾਮੀ ਦਇਆਨੰਦ ਨੂੰ ਇੱਕ ਸਿੱਖ ਵਿਦਵਾਨ ਗਿਆਨੀ ਦਿੱਤ ਸਿੰਘ ਨੇ ਇੱਕ ਦੋ ਵਾਰ ਨਹੀਂ ਬਲਕਿ ਕਈ ਵਾਰ ਧਾਰਮਿਕ ਬਹਿਸ ਦੇ ਵਿੱਚ ਹਰਾਇਆ ਸੀ। ਜਿਹੜਾ ਸਵਾਮੀ ਦਇਆਨੰਦ ਆਪਣੇ ਅੱਗੇ ਕਿਸੇ ਨੂੰ ਬੋਲਣ ਨਹੀਂ ਸੀ ਦਿੰਦਾ, ਉਹ ਗਿਆਨੀ ਦਿੱਤ ਸਿੰਘ ਨੂੰ ਵੇਖ ਕੇ ਦੂਰੋਂ ਹੀ ਲੁਕ ਜਾਂਦਾ ਹੁੰਦਾ ਸੀ। ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਅਤੇ ਸਿੱਖ ਰਾਜ ਦੇ ਖਾਤਮੇ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਦੇ ਪ੍ਰਬੰਧਾਂ ਤੇ ਮਹੰਤਾਂ ਦਾ ਕਬਜ਼ਾ ਹੋ ਜਾਂਦਾ, ਤਾਂ ਉਹਨਾਂ ਮਹੰਤਾਂ ਨੂੰ ਬਾਹਰ ਕੱਢ ਕੇ ਦਰਬਾਰ ਸਾਹਿਬ ਦੇ ਅੰਦਰ ਬਣੀਆਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਨੂੰ ਭੰਨ ਕੇ ਵੀ ਇਸੇ ਗਿਆਨੀ ਦਿੱਤ ਸਿੰਘ ਨੇ ਬਾਹਰ ਕੱਢਿਆ ਸੀ। ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਮਹਾਨ ਸਿੱਖ ਵਿਦਵਾਨ ਗਿਆਨੀ ਦਿੱਤ ਸਿੰਘ ਦੀ ਜ਼ਿੰਦਗੀ ਤੇ ਝਾਤ ਮਾਰਾਂਗੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਸੱਤਰ ਤੋਂ ਵੱਧ ਕਿਤਾਬਾਂ ਲਿਖੀਆਂ। ਖਾਲਸਾ ਅਖਬਾਰ ਦੇ ਉਹ ਜਨਮਦਾਤਾ ਸਨ ਤੇ ਆਰੀਆ ਸਮਾਜੀ ਦਇਆਨੰਦ ਨੂੰ ਉਹਨਾਂ ਨੇ ਕਿਹੜੀ ਬਹਿਸ ਵਿੱਚ ਹਰਾਇਆ ਸੀ, ਕੀ ਕੀ ਉਹਨਾਂ ਦੇ ਵਿੱਚ ਸਵਾਲ ਜਵਾਬ ਹੋਏ ਸਨ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਕਿਰਪਾ ਕਰਕੇ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸਵਾਮੀ ਦਇਆਨੰਦ ਦੇ ਨਾਮ ਤੇ ਤਾਂ ਸਕੂਲ ਕਾਲਜ ਬਣ ਗਏ ਹਨ, ਪਰ ਸਿੱਖ ਅੱਜ ਗਿਆਨੀ ਦਿੱਤ ਸਿੰਘ ਨੂੰ ਭੁੱਲੀ ਬੈਠੇ ਹਨ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇੱਕ ਵਾਰ ਇੰਗਲੈਂਡ ਦੀਆਂ ਅਖਬਾਰਾਂ ਵਿੱਚ ਉੱਨੀਵੀਂ ਸਦੀ ਦੇ ਅੱਧ ਵਿੱਚ ਇੱਕ ਖਬਰ ਛਪਦੀ ਹੈ ਕਿ ਸਿੱਖ ਕੌਮ ਹੁਣ ਪੂਰੀ ਤਰ੍ਹਾਂ ਨਾਲ ਦੁਨੀਆ ਤੋਂ ਖਤਮ ਹੋਣ ਜਾ ਰਹੀ ਹੈ। ਆਉਣ ਵਾਲੇ ਪੱਚੀ ਸਾਲਾਂ ਤੱਕ ਜੇਕਰ ਕੋਈ ਸਿੱਖਾਂ ਨੂੰ ਵੇਖਣਾ ਵੀ ਚਾਹਵੇਗਾ ਤਾਂ ਉਸ ਨੂੰ ਸਿੱਖ ਅਜਾਇਬ ਘਰਾਂ ਵਿੱਚ ਫੋਟੋਆਂ ਵਿੱਚ ਹੀ ਦਿਸਣਗੇ। ਅਜਿਹੀ ਚਰਚਾ ਇੰਗਲੈਂਡ ਵਿੱਚ ਉਸ ਵਕਤ ਚੱਲਣੀ ਸੁਭਾਵਿਕ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜੋ ਸਿੱਖਾਂ ਦੀ ਆਬਾਦੀ ਇੱਕ ਕਰੋੜ ਤੋਂ ਵੀ ਵੱਧ ਸੀ, ਪਰ ਅਠਾਰਾਂ ਸੌ ਇਕਾਹਠ ਦੀ ਮਰਦਮਸ਼ੁਮਾਰੀ ਵੇਲੇ ਪੂਰੀ ਦੁਨੀਆ ਵਿੱਚ ਸਿਰਫ ਅਠਾਰਾਂ ਲੱਖ ਸਿੱਖ ਹੀ ਬਾਕੀ ਬਚੇ ਸਨ। ਪਰ ਇੰਗਲੈਂਡ ਦੀਆਂ ਅਖਬਾਰਾਂ ਇਹ ਨਹੀਂ ਸਨ ਜਾਣਦੀਆਂ ਕਿ ਉਹ ਅਠਾਰਾਂ ਸੌ ਇਕਾਹਠ ਵਿੱਚ ਜਿਸ ਕੌਮ ਦੇ ਖਤਮ ਹੋਣ ਦੀਆਂ ਭਵਿੱਖਬਾਣੀਆਂ ਕਰ ਰਹੇ ਹਨ, ਅਠੱਤੀ ਸਾਲਾਂ ਬਾਅਦ ਉਸੇ ਕੌਮ ਨੇ ਹੀ ਉਹਨਾਂ ਦੀਆਂ ਜੜ੍ਹਾਂ ਨੂੰ ਪੁੱਟ ਸੁੱਟਣਾ ਹੈ। ਪਰ ਇਹ ਸਭ ਕੁਝ ਸੰਭਵ ਕਿਵੇਂ ਹੋਇਆ? ਇਸ ਪੂਰੇ ਵਰਤਾਰੇ ਦਾ ਹੀਰੋ ਸੀ ਗਿਆਨੀ ਦਿੱਤ ਸਿੰਘ, ਜੋ ਸਿੰਘ ਸਭਾ ਲਹਿਰ ਦੇ ਮੋਢੀ, ਸੰਸਾਰ ਭਰ ਵਿੱਚੋਂ ਪੰਜਾਬੀ ਦੇ ਪਹਿਲੇ ਪ੍ਰੋਫੈਸਰ, ਖਾਲਸਾ ਕਾਲਜ ਅੰਮ੍ਰਿਤਸਰ ਦੇ ਸੰਸਥਾਪਕ, ਅਠੱਤੀ ਪੁਸਤਕਾਂ ਦੇ ਲਿਖਾਰੀ, ਵੱਡੇ ਕੱਦ ਦੇ ਸਮਾਜ ਸੁਧਾਰਕ, ਸਿੱਖਾਂ ਵਿੱਚੋਂ ਵਹਿਮਾਂ ਭਰਮਾਂ ਨੂੰ ਕੱਢਣ ਵਾਲੇ ਵਿਦਵਾਨ ਪੰਥ ਰਤਨ ਗਿਆਨੀ ਦਿੱਤ ਸਿੰਘ ਜੀ। ਗਿਆਨੀ ਦਿੱਤ ਸਿੰਘ ਨੇ ਅਠਾਰਾਂ ਸੌ ਉਨਾਨਵੇਂ ਵਿੱਚ ਪਹਿਲੀ ਗੁਰਮੁਖੀ ਅਖਬਾਰ ਸ਼ੁਰੂ ਕੀਤੀ ਸੀ, ਜਿਸ ਕਰਕੇ ਉਹਨਾਂ ਨੂੰ ਪੰਜਾਬੀ ਪੱਤਰਕਾਰੀ ਦੇ ਪਿਤਾਮਾ ਵੀ ਕਿਹਾ ਜਾਂਦਾ ਹੈ। ਕੁਝ ਸਮੇਂ ਬਾਅਦ ਉਹਨਾਂ ਨੇ ਖਾਲਸਾ ਅਖਬਾਰ ਵੀ ਸ਼ੁਰੂ ਕੀਤੀ। ਇਸ ਅਖਬਾਰ ਦੇ ਜ਼ਰੀਏ ਗਿਆਨੀ ਦਿੱਤ ਸਿੰਘ ਨੇ ਸਿੱਖ ਕੌਮ ਵਿੱਚ ਫੈਲੇ ਵਹਿਮ ਭਰਮ, ਜਾਦੂ ਟੂਣੇ ਅਤੇ ਅੰਧ ਵਿਸ਼ਵਾਸਾਂ ਨੂੰ ਖਤਮ ਕਰਨ ਦੇ ਵੱਡੇ ਯਤਨ ਕੀਤੇ ਸਨ ਅਤੇ ਸਾਰਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਸੀ। ਭਾਵੇਂ ਗਿਆਨੀ ਦਿੱਤ ਸਿੰਘ ਜੀ ਆਪ ਖੁਦ ਇੱਕ ਦਿਨ ਵੀ ਸਕੂਲ ਨਹੀਂ ਸਨ ਗਏ, ਪਰ ਉਹ ਦੁਨੀਆ ਭਰ ਦੇ ਪੰਜਾਬੀ ਦੇ ਪਹਿਲੇ ਪ੍ਰੋਫੈਸਰ ਬਣੇ ਸਨ। ਜਿਸ ਵੇਲੇ ਸ੍ਰੀ ਦਰਬਾਰ ਸਾਹਿਬ ਅੰਦਰ ਮਹੰਤਾਂ ਦਾ ਕਬਜ਼ਾ ਸੀ ਅਤੇ ਮਹੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰੋਬਰ ਗੱਦੀ ਲਾ ਕੇ ਬੈਠਦੇ ਸਨ ਅਤੇ ਆਪਣੇ ਆਪ ਨੂੰ ਗੁਰੂ ਦੱਸਦੇ ਸਨ। ਇਹਨਾਂ ਮਹੰਤਾਂ ਵਿੱਚੋਂ ਇੱਕ ਸੀ ਮਹੰਤ ਖੇਮ ਸਿੰਘ ਬੇਦੀ, ਜੋ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰੋਬਰ ਗੱਦੀ ਉੱਤੇ ਬੈਠਦਾ ਹੁੰਦਾ ਸੀ। ਇਸੇ ਮਹੰਤ ਖੇਮ ਸਿੰਘ ਬੇਦੀ ਦੀ ਗੱਦੀ ਨੂੰ ਧੂਹ ਕੇ ਗਿਆਨੀ ਦਿੱਤ ਸਿੰਘ ਨੇ ਦਰਬਾਰ ਸਾਹਿਬ ਤੋਂ ਬਾਹਰ ਸੜਕ ਤੇ ਸੁੱਟ ਦਿੱਤਾ ਸੀ ਅਤੇ ਦਰਬਾਰ ਸਾਹਿਬ ਦਰਸ਼ਨੀ ਡਿਉਢੀ ਵਿੱਚ ਇਹਨਾਂ ਹੀ ਮਹੰਤਾਂ ਵੱਲੋਂ ਬਣਾਈਆਂ ਗਈਆਂ ਮੂਰਤੀਆਂ ਨੂੰ ਭੰਨ ਸੁੱਟਿਆ ਸੀ। ਹੁਣ ਗੱਲ ਕਰਦੇ ਹਾਂ ਸਵਾਮੀ ਦਇਆਨੰਦ ਬਾਰੇ, ਜਿਸ ਨੇ ਆਪਣੀਆਂ ਗੱਲਾਂ ਨਾਲ ਬਹੁਤ ਸਾਰੇ ਲੋਕਾਂ ਨੂੰ ਆਪਣੇ ਮਗਰ ਲਾਇਆ ਹੋਇਆ ਸੀ, ਜਿਸ ਵਿੱਚ ਹਿੰਦੂ ਅਤੇ ਸਿੱਖ ਦੋਵੇਂ ਹੀ ਸ਼ਾਮਲ ਸਨ। ਪਰ ਇਸੇ ਸਵਾਮੀ ਦਇਆਨੰਦ ਵੱਲੋਂ ਪੱਚੀ ਨਵੰਬਰ ਅਠਾਰਾਂ ਸੌ ਅਠਾਸੀ ਨੂੰ ਆਰੀਆ ਸਮਾਜ ਦੇ ਲਾਹੌਰ ਵਿੱਚ ਹੋ ਰਹੇ ਗਿਆਰ੍ਹਵੇਂ ਇਜਲਾਸ ਵਿੱਚ ਸਿੱਖ ਗੁਰੂਆਂ ਦਾ ਨਿਰਾਦਰ ਕੀਤਾ ਜਾਂਦਾ ਹੈ। ਇਹ ਸੁਣ ਕੇ ਗਿਆਨੀ ਦਿੱਤ ਸਿੰਘ ਨੂੰ ਬਹੁਤ ਗੁੱਸਾ ਆਇਆ ਕਿ ਮੈਂ ਇਸ ਬੰਦੇ ਨੂੰ ਇੱਕ ਵਾਰ ਮਿਲਣਾ ਜ਼ਰੂਰ ਹੈ। ਉਸ ਵਕਤ ਇਹ ਧਾਰਨਾ ਬਣ ਗਈ ਸੀ ਕਿ ਸਵਾਮੀ ਦਇਆਨੰਦ ਬੜਾ ਹੀ ਹਾਜ਼ਰ ਜਵਾਬੀ ਤੇ ਬੜਾ ਹੀ ਸੂਝਵਾਨ ਹੈ, ਕੋਈ ਵੀ ਉਸ ਦੇ ਅੱਗੇ ਨਹੀਂ ਬੋਲ ਸਕਦਾ। ਗਿਆਨੀ ਦਿੱਤ ਸਿੰਘ ਸਵਾਮੀ ਦਇਆਨੰਦ ਨੂੰ ਮਿਲਣ ਜਾਂਦੇ ਹਨ। ਗਿਆਨੀ ਦਿੱਤ ਸਿੰਘ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ ਦਇਆਨੰਦ ਉਸ ਵਕਤ ਅਜੇ ਤਾਜੀ-ਤਾਜੀ ਆਪਣੇ ਮੂੰਹ ਸਿਰ ਤੇ ਹਜਾਮਤ ਕਰਾ ਕੇ ਬੈਠਾ ਸੀ। ਕੋਲ ਜਾ ਕੇ ਗਿਆਨੀ ਦਿੱਤ ਸਿੰਘ ਨੇ ਸਵਾਮੀ ਦਇਆਨੰਦ ਕੋਲੋਂ ਸਵਾਲ ਪੁੱਛਿਆ ਕਿ ਇਹ ਸੰਸਾਰ ਕਿਵੇਂ ਬਣਿਆ ਹੈ, ਤਾਂ ਅੱਗੋਂ ਸਵਾਮੀ ਦਇਆਨੰਦ ਕਹਿੰਦਾ ਕਿ ਇਹ ਸੰਸਾਰ ਈਸ਼ਵਰ ਨੇ ਬਣਾਇਆ। ਅੱਗੋਂ ਗਿਆਨੀ ਦਿੱਤ ਸਿੰਘ ਜੀ ਕਹਿੰਦੇ ਕਿ ਈਸ਼ਵਰ ਨੇ ਇਹ ਸੰਸਾਰ ਆਪਣੇ ਵਿੱਚੋਂ ਪੈਦਾ ਕੀਤਾ ਹੈ ਜਾਂ ਫਿਰ ਬਾਹਰੋਂ ਬਣਾਇਆ ਹੈ? ਸਵਾਮੀ ਦਇਆਨੰਦ ਅੱਗੋਂ ਕਹਿੰਦਾ ਕਿ ਈਸ਼ਵਰ ਤਾਂ ਨਿਰੰਕਾਰ ਹੈ, ਉਸ ਨੇ ਚਾਰ ਤੱਤ ਹਵਾ, ਪਾਣੀ, ਮਿੱਟੀ ਅਤੇ ਆਕਾਸ਼ ਤੋਂ ਇਹ ਸੰਸਾਰ ਬਣਾਇਆ ਹੈ। ਇਸ ਤੇ ਗਿਆਨੀ ਦਿੱਤ ਸਿੰਘ ਫੇਰ ਬੋਲੇ ਕਿ ਇਹ ਚਾਰ ਤੱਤ ਕਿੱਥੋਂ ਆਏ? ਇਹ ਸਵਾਲ ਸੁਣ ਕੇ ਸਵਾਮੀ ਦਇਆਨੰਦ ਨੂੰ ਅੱਗੋਂ ਕੋਈ ਜਵਾਬ ਨਹੀਂ ਸੀ ਆਇਆ। ਇਸੇ ਤਰ੍ਹਾਂ ਦੀ ਧਾਰਮਿਕ ਬਹਿਸਾਂ ਵਿੱਚ ਗਿਆਨੀ ਦਿੱਤ ਸਿੰਘ ਨੇ ਸਵਾਮੀ ਦਇਆਨੰਦ ਨੂੰ ਕਈ ਵਾਰ ਹਰਾਇਆ ਸੀ ਤੇ ਅਖੀਰ ਦਇਆਨੰਦ ਫਿਰ ਗਿਆਨੀ ਦਿੱਤ ਸਿੰਘ ਕੋਲੋਂ ਲੁਕਦਾ ਫਿਰਦਾ ਸੀ। ਅਜਿਹਾ ਸੀ ਸਿੱਖ ਕੌਮ ਦਾ ਵਿਦਵਾਨ ਗਿਆਨੀ ਦਿੱਤ ਸਿੰਘ, ਜਿਸ ਨੂੰ ਅੱਜ ਬਹੁਤੇ ਸਿੱਖ ਭੁੱਲੀ ਬੈਠੇ ਹਨ। ਪਰ ਉੱਥੇ ਹੀ ਪੰਜਾਬ ਵਿੱਚ ਕੁਝ ਅਜਿਹੀਆਂ ਸ਼ਖਸੀਅਤਾਂ ਵੀ ਹੈਗੀਆਂ ਜਿਨ੍ਹਾਂ ਨੇ ਗਿਆਨੀ ਦਿੱਤ ਸਿੰਘ ਉੱਪਰ ਪੀ ਐਚ ਡੀ ਦੀ ਪੜ੍ਹਾਈ ਕੀਤੀ ਹੋਈ ਹੈ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਕਾਫੀ ਵਿਦਿਆਰਥੀ ਗਿਆਨੀ ਦਿੱਤ ਸਿੰਘ ਉੱਪਰ ਐਮਫਿਲ ਕਰ ਰਹੇ ਹਨ, ਪਰ ਇਹ ਕਾਫੀ ਨਹੀਂ ਹੈ। ਅੱਜ ਦੇ ਮੌਜੂਦਾ ਸਮੇਂ ਵਿੱਚ ਵੀ ਇਸ ਮਹਾਨ ਵਿਦਵਾਨ ਦੀ ਸਿੱਖ ਪੰਥ ਨੂੰ ਬਹੁਤ ਜ਼ਿਆਦਾ ਲੋੜ ਹੈ। ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਜਿੱਥੇ ਵੀ ਸਿੱਖ ਸ਼ਹੀਦਾਂ ਦਾ ਇਤਿਹਾਸ ਪੜ੍ਹਦੇ, ਸੁਣਦੇ ਅਤੇ ਸ਼ੇਅਰ ਕਰਦੇ ਹਾਂ, ਉੱਥੇ ਹੀ ਸਾਡੇ ਸਿੱਖ ਕੌਮ ਦੇ ਇਹਨਾਂ ਵਿਦਵਾਨਾਂ ਬਾਰੇ ਵੀ ਆਉਣ ਵਾਲੀ ਪੀੜ੍ਹੀ ਨੂੰ ਦੱਸਣਾ ਚਾਹੀਦਾ ਹੈ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਜੇ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।